ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਉਹ ਕਿਸੇ ਫਿਲਮ ਤੋਂ ਘੱਟ ਨਹੀਂ। ਤੁਹਾਨੂੰ ਇਦਾਂ ਲੱਗੇਗਾ ਕਿ ਜਿਵੇਂ ਕਿਸੇ ਫਿਲਮ ਦੀ ਸਟੋਰੀ ਹੋਵੇ। ਇਸ ਘਟਨਾ ਦੇ ਵਿੱਚ ਰਿਸ਼ਤੇ ਵੀ ਤਾਰ-ਤਾਰ ਹੁੰਦੇ ਆ। ਇੱਕ ਬੰਦੇ ਦੀ ਹੱਤਿਆ ਹੁੰਦੀ ਹੈ, ਪਰ ਹੱਤਿਆ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇੱਥੋਂ ਤੱਕ ਕਿ ਪੋਸਟਮਾਰਟਮ ਦੇ ਵਿੱਚ ਵੀ ਨਹੀਂ ਆਉਂਦਾ ਕਿ ਇਸ ਬੰਦੇ ਦੀ ਹੱਤਿਆ ਹੋਈ ਹੈ ਜਾਂ ਇਸ ਦੀ ਨੈਚੁਰਲ ਡੈਥ ਹੋਈ ਹੈ। ਤੇ ਫਿਰ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਝਾਲਾਵਾੜ, ਇੱਥੋਂ ਦਾ ਰਹਿਣ ਵਾਲਾ ਚੇਤਨ ਪ੍ਰਕਾਸ਼ ਗਲਾਨਾ, ਜੋ ਕਿ ਇੱਕ ਆਈਬੀ ਆਫੀਸਰ ਸੀ ਤੇ ਉਸ ਦੀ ਜੋ ਪੋਸਟਿੰਗ ਸੀ ਉਹ ਦਿੱਲੀ ਦੇ ਵਿੱਚ ਸੀ। ਦਿੱਲੀਓਂ ਉਹ ਮਹੀਨੇ ਦੇ ਵਿੱਚ ਇੱਕ ਦੋ ਵਾਰ ਆਪਣੇ ਘਰ ਆਉਂਦਾ ਨਹੀਂ, ਉਹ ਉੱਥੇ ਹੀ ਰਹਿੰਦਾ ਸੀ। ਗੱਲ ਹੈ 14 ਫਰਵਰੀ 2018 ਦੀ। ਇਹ ਜੋ ਆਫੀਸਰ ਹੁੰਦਾ ਚੇਤਨ, ਇਹ ਆਪਣੇ ਮਾਤਾ-ਪਿਤਾ ਕੋਲ ਜਾਂਦਾ। ਉਸ ਤੋਂ ਬਾਅਦ ਇਹ ਆਪਣੀ ਪਤਨੀ ਅਨੀਤਾ ਨੂੰ ਕਾਲ ਕਰਦਾ ਕਿ ਤੂੰ ਖਾਣਾ ਵਗੈਰਾ ਬਣਾ, ਮੈਂ 1 ਘੰਟੇ ਦੇ ਵਿੱਚ ਤੇਰੇ ਕੋਲ ਆ ਜਾਂਦਾ। ਹੁਣ ਅਨੀਤਾ ਖਾਣਾ ਤਿਆਰ ਕਰਦੀ ਹੈ, ਪਰ ਘੰਟੇ ਤੋਂ ਉੱਪਰ ਦਾ ਸਮਾਂ ਹੋ ਜਾਂਦਾ ਹੈ, ਚੇਤਨ ਉਸ ਕੋਲ ਨਹੀਂ ਪਹੁੰਚਦਾ। ਹੁਣ ਉਸ ਨੂੰ ਫਿਕਰ ਹੁੰਦਾ ਹੈ, ਉਹ ਚੇਤਨ ਨੂੰ ਫੋਨ ਲਗਾਉਂਦੀ ਹੈ, ਪਰ ਚੇਤਨ ਦਾ ਫੋਨ ਤਾਂ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਜਦੋਂ 2 ਘੰਟੇ ਲੰਘ ਜਾਂਦੇ ਆ, ਤਕਰੀਬਨ ਰਾਤ ਦੇ 8 ਵੱਜ ਜਾਂਦੇ ਆ। ਇਹ ਗੱਲ ਹੁੰਦੀ ਆ ਲਗਭਗ 6 ਵਜੇ ਦੀ। 8 ਵੱਜ ਜਾਂਦੇ ਆ। 8 ਵਜੇ ਅਨੀਤਾ ਆਪਣੇ ਇੱਕ ਰਿਸ਼ਤੇਦਾਰ ਜੋ ਕਿ ਨੇੜੇ ਹੀ ਰਹਿੰਦਾ ਸੀ ਉਸ ਕੋਲ ਜਾਂਦੀ ਆ, ਜਿਸ ਦਾ ਨਾਮ ਮਨਮੋਹਨ ਮੀਨਾ ਹੁੰਦਾ। ਉਸ ਨੂੰ ਕਹਿੰਦੀ ਹੈ ਕਿ ਚੇਤਨ ਨੇ ਮੈਨੂੰ ਕਿਹਾ ਸੀ ਕਿ ਮੈਂ 1 ਘੰਟੇ ਵਿੱਚ ਘਰ ਆ ਰਿਹਾ, ਪਰ 2 ਘੰਟੇ ਹੋ ਚੁੱਕੇ ਨੇ, ਉਹਦਾ ਫੋਨ ਵੀ ਬੰਦ ਆ ਰਿਹਾ, ਉਹ ਘਰ ਨਹੀਂ ਆਇਆ, ਤੁਸੀਂ ਉਸ ਦੀ ਤਲਾਸ਼ ਕਰੋ। ਤਾਂ ਜੋ ਮਨਮੋਹਨ ਹੁੰਦਾ ਉਹ ਆਪਣੇ ਨਾਲ 2-4 ਬੰਦੇ ਲੈ ਕੇ ਚੇਤਨ ਦੀ ਤਲਾਸ਼ ਕਰਦਾ ਹੈ। ਕਾਫੀ ਤਲਾਸ਼ ਕਰਨ ਤੋਂ ਬਾਅਦ ਚੇਤਨ ਮਨਮੋਹਨ ਨੂੰ ਮਿਲ ਜਾਂਦਾ, ਪਰ ਚੇਤਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲਦਾ ਹੈ। ਭਵਾਨੀ ਮੰਡੀ ਮਾਰਗ ਦੇ ਕੋਲ ਚੇਤਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਇਸ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜਦੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਇਸ ਦੀ ਮੌਤ ਹੋ ਜਾਂਦੀ ਹੈ। ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਆਉਂਦੀ ਹੈ, FIR ਦਰਜ ਹੁੰਦੀ ਹੈ। ਇਸ ਵਿੱਚ ਪੁਲਿਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਜ਼ਰੂਰ ਕੁਝ ਗਲਤ ਹੋਇਆ, ਐਦਾਂ ਹੀ ਚੇਤਨ ਦੀ ਮੌਤ ਨਹੀਂ ਹੋ ਸਕਦੀ। ਪੁਲਿਸ ਵਾਲੇ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਲੈਂਦੇ ਆ। 15 ਫਰਵਰੀ 2018 ਨੂੰ ਜੋ ਚੇਤਨ ਦੀ ਲਾਸ਼ ਹੁੰਦੀ ਆ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ।
ਪੋਸਟਮਾਰਟਮ ਹੁੰਦਾ ਹੈ, ਪਰ ਪੋਸਟਮਾਰਟਮ ਦੇ ਵਿੱਚ ਕੁਝ ਨਹੀਂ ਆਉਂਦਾ। ਜਦੋਂ ਪੋਸਟਮਾਰਟਮ ਦੇ ਵਿੱਚ ਐਦਾਂ ਦਾ ਕੁਝ ਨਹੀਂ ਆਉਂਦਾ ਜਿਸ ਨਾਲ ਇਹ ਸਾਬਤ ਹੋ ਸਕੇ ਕਿ ਚੇਤਨ ਦਾ ਕਿਸੇ ਨੇ ਕਤਲ ਕੀਤਾ, ਕਿਸੇ ਨੇ ਹੱਤਿਆ ਕੀਤੀ ਹੈ, ਤਾਂ ਹੁਣ ਪੁਲਿਸ ਇਸ ਨੂੰ ਨੈਚੁਰਲ ਡੈਥ ਮੰਨ ਲੈਂਦੀ ਹੈ। ਪੁਲਿਸ ਤਾਂ ਇਸ ਨੂੰ ਨੈਚੁਰਲ ਡੈਥ ਮੰਨ ਲੈਂਦੀ ਹੈ, ਪਰ ਜੋ ਚੇਤਨ ਦੇ ਪਿਤਾ ਹੁੰਦੇ ਨੇ ਉਹ ਇਸ ਨੂੰ ਨੈਚੁਰਲ ਡੈਥ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਮੇਰੇ ਬੇਟੇ ਦਾ ਕਿਸੇ ਨੇ ਕਤਲ ਕੀਤਾ ਹੈ, ਕਿਸੇ ਨੇ ਹੱਤਿਆ ਕੀਤੀ ਹੈ। ਜੋ ਚੇਤਨ ਦੇ ਪਿਤਾ ਹੁੰਦੇ ਨੇ ਉਹ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ 3 ਮਹੀਨਿਆਂ ਬਾਅਦ ਅਦਾਲਤ ਵੱਲੋਂ ਹੁਕਮ ਦਿੱਤਾ ਜਾਂਦਾ ਹੈ ਕਿ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਤੇ FIR ਦਰਜ ਕੀਤੀ ਜਾਵੇ। ਹੁਣ ਇਸ ਕੇਸ ਦੇ ਵਿੱਚ ਅਗਿਆਤ ਲੋਕਾਂ ਦੇ ਖਿਲਾਫ FIR ਦਰਜ ਕੀਤੀ ਜਾਂਦੀ ਹੈ ਤੇ ਪੁਲਿਸ ਦੀ ਟੀਮ ਗਠਿਤ ਕੀਤੀ ਜਾਂਦੀ ਹੈ, ਇੱਕ ਟੀਮ ਬਣਾਈ ਜਾਂਦੀ ਹੈ। ਟੀਮ ਇਸ ਸਾਰੇ ਕੇਸ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕਰਦੀ ਹੈ, ਤਫਤੀਸ਼ ਕਰਦੀ ਹੈ। ਹੁਣ ਜੋ ਚੇਤਨ ਦੇ ਮਿਲਣ ਵਾਲੇ ਸੀ, ਦੁਸ਼ਮਣ ਸੀ, ਦੋਸਤ ਸੀ, ਸਭ ਤੋਂ ਪੁਲਿਸ ਪੁੱਛਗਿੱਛ ਕਰਦੀ। ਇਹ ਜੋ ਜਾਂਚ ਪੁਲਿਸ ਕਰ ਰਹੀ ਸੀ ਤਾਂ ਜਾਂਚ ਦੇ ਵਿੱਚ ਪੁਲਿਸ ਨੂੰ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਕਿ ਜੋ ਚੇਤਨ ਸੀ, ਚੇਤਨ ਦੇ ਦੋ ਮੁੰਡੇ ਸਨ, ਇੱਕ ਵੱਡਾ ਮੁੰਡਾ ਤੇ ਇੱਕ ਛੋਟਾ ਮੁੰਡਾ। ਪਰ ਜੋ ਛੋਟਾ ਮੁੰਡਾ ਸੀ ਚੇਤਨ ਦਾ, ਉਹ ਚੇਤਨ ਕਹਿ ਰਿਹਾ ਸੀ ਕਿ ਉਹ ਮੇਰਾ ਨਹੀਂ, ਉਹ ਕਿਸੇ ਹੋਰ ਦਾ ਹੈ। ਇਸ ਗੱਲ ਪਿੱਛੇ ਜੋ ਚੇਤਨ ਦੀ ਘਰਵਾਲੀ ਅਨੀਤਾ ਸੀ, ਜੋ ਕਿ ਇੱਕ ਸਰਕਾਰੀ ਟੀਚਰ ਸੀ, ਉਸ ਨਾਲ ਚੇਤਨ ਦੀ ਲੜਾਈ ਰਹਿੰਦੀ ਸੀ, ਝਗੜਾ ਰਹਿੰਦਾ ਸੀ। ਪਰ ਜਦੋਂ ਪੁਲਿਸ ਨੇ ਇਹ ਗੱਲ ਅਨੀਤਾ ਤੋਂ ਪੁੱਛੀ ਕਿ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤਾਂ ਅਨੀਤਾ ਨੇ ਕਿਹਾ ਕਿ ਇਹ ਸਭ ਬਕਵਾਸ ਹੈ, ਲੋਕ ਮੈਨੂੰ ਬਦਨਾਮ ਕਰਨ ਦੇ ਮਾਰੇ ਇਹ ਗੱਲ ਕਹਿ ਰਹੇ ਨੇ। ਜਦ ਕਿ ਪੁਲਿਸ ਨੂੰ ਪਤਾ ਲੱਗਿਆ ਸੀ ਕਿ ਜੋ ਚੇਤਨ ਸੀ ਉਹ ਆਪਣੀ ਪਤਨੀ ਅਨੀਤਾ ਨੂੰ ਕਹਿੰਦਾ ਸੀ ਕਿ ਜੋ ਆਪਣਾ ਛੋਟਾ ਮੁੰਡਾ ਗਾ ਉਹ ਮੇਰਾ ਨਹੀਂ ਤੇ ਮੈਂ DNA test ਕਰਵਾਵਾਂਗਾ ਤੇ ਇਸ ਗੱਲ ਨੂੰ ਕਲੀਅਰ ਕਰਾਂਗਾ ਕਿ ਇਹ ਮੇਰਾ ਬੇਟਾ ਹੈ ਜਾਂ ਨਹੀਂ ਹੈ। ਕਿਉਂਕਿ ਜਦੋਂ ਛੋਟੇ ਮੁੰਡੇ ਦਾ ਜਨਮ ਹੁੰਦਾ ਹੈ ਤਾਂ ਜੋ ਉਸ ਦਾ ਮੜੰਗਾ ਹੁੰਦਾ, ਪੰਜਾਬੀ 'ਚ ਆਪਾਂ ਮੜੰਗਾ ਕਹਿੰਦੇ ਹਾਂ, ਮੜੰਗਾ ਕਿਸੇ ਵੀ ਪਰਿਵਾਰਕ ਮੈਂਬਰ ਦੇ ਨਾਲ ਨਹੀਂ ਮਿਲਦਾ ਸੀ। ਤਾਂ ਹੁਣ ਜੋ ਚੇਤਨ ਸੀ ਉਸ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਜੋ ਮੁੰਡਾ ਇਹ ਮੇਰਾ ਨਹੀਂ ਹੋ ਸਕਦਾ, ਇਹ ਸ਼ਾਇਦ ਕਿਸੇ ਹੋਰ ਦਾ। ਇਸ ਕਰਕੇ ਚੇਤਨ ਨੇ ਆਪਣੀ ਪਤਨੀ ਤੋਂ ਪੁੱਛਿਆ ਵੀ ਤੇ ਉਸ ਨੂੰ ਕਿਹਾ ਕਿ ਮੈਂ ਇਸ ਦਾ DNA test ਕਰਵਾਵਾਂਗਾ। ਇਹ ਗੱਲ ਜਦੋਂ ਪੁਲਿਸ ਨੇ ਅਨੀਤਾ ਤੋਂ ਪੁੱਛੀ, ਚੇਤਨ ਦੀ ਘਰਵਾਲੀ ਤੋਂ, ਤਾਂ ਚੇਤਨ ਦੀ ਘਰਵਾਲੀ ਕਹਿੰਦੀ ਹੈ ਕਿ ਇਹ ਇਦਾਂ ਦੀ ਕੋਈ ਗੱਲ ਨਹੀਂ, ਮੇਰੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਆ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਨੀਤਾ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੀ ਹੈ, ਪਰ ਪੁਲਿਸ ਦੀ ਜਾਂਚ ਤਾਂ ਚੱਲ ਰਹੀ ਸੀ। ਜਾਂਚ ਦੇ ਵਿੱਚ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ, ਪਰਵੀਰ।
ਪਰਮਵੀਰ ਰਠੌਰ ਜੋ ਕਿ ਰਾਜਸਥਾਨ ਪੁਲਿਸ ਦੇ ਵਿੱਚ ਕਾਂਸਟੇਬਲ ਸੀ। ਪਤਾ ਲੱਗਦਾ ਜੋ ਪਰਮਵੀਰ ਹੈ ਉਸ ਦਾ ਅਨੀਤਾ ਦੇ ਨਾਲ ਬਚਪਨ ਤੋਂ ਪਿਆਰ ਸੀ, ਇਹਨਾਂ ਦਾ ਬਚਪਨ ਇਕੱਠਿਆਂ ਬੀਤਿਆ ਸੀ। ਵੱਡੇ ਹੋਣ ਤੋਂ ਬਾਅਦ, ਪੜ੍ਹਾਈ ਕਰਨ ਤੋਂ ਬਾਅਦ ਜੋ ਪਰਮਵੀਰ ਸੀ ਉਸ ਨੂੰ ਰਾਜਸਥਾਨ ਪੁਲਿਸ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ ਤੇ ਜੋ ਅਨੀਤਾ ਸੀ ਉਸ ਨੂੰ ਵੀ 2008 ਦੇ ਵਿੱਚ ਸਰਕਾਰੀ ਟੀਚਰ ਦੀ ਨੌਕਰੀ ਮਿਲ ਜਾਂਦੀ ਹੈ। ਹੁਣ ਪਰਮਵੀਰ ਚਾਹੁੰਦਾ ਸੀ ਕਿ ਮੈਂ ਅਨੀਤਾ ਦੇ ਨਾਲ ਵਿਆਹ ਕਰਵਾਉਣਾ ਹੈ। ਪਰਮਵੀਰ ਅਨੀਤਾ ਦੇ ਘਰੇ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ, ਉਸ ਦੇ ਪਰਿਵਾਰ ਵਾਲਿਆਂ ਨੂੰ ਕਹਿੰਦਾ ਕਿ ਮੈਂ ਅਨੀਤਾ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਪਰ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਇਸ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਐਦਾਂ ਨਹੀਂ ਹੋ ਸਕਦਾ, ਤੇਰੇ ਨਾਲ ਅਸੀਂ ਅਨੀਤਾ ਦਾ ਵਿਆਹ ਨਹੀਂ ਕਰਾਂਗੇ। ਜਾਣੀ ਅਨੀਤਾ ਦੇ ਘਰ ਵਾਲੇ ਸਾਫ਼ ਇਨਕਾਰ ਕਰ ਦਿੰਦੇ ਆ ਕਿ ਅਸੀਂ ਆਪਣੀ ਬੇਟੀ ਦਾ ਵਿਆਹ ਤੇਰੇ ਨਾਲ ਨਹੀਂ ਕਰਾਂਗੇ। ਤੇ ਫਿਰ ਉਹ ਅਨੀਤਾ ਲਈ ਮੁੰਡੇ ਦੀ ਤਲਾਸ਼ ਕਰਦੇ ਨੇ। 2011 ਦੇ ਵਿੱਚ ਉਹਨਾਂ ਨੂੰ ਮਿਲਦਾ ਹੈ ਚੇਤਨ ਪ੍ਰਕਾਸ਼, ਜੋ ਕਿ ਆਈਬੀ ਆਫੀਸਰ ਸੀ। ਉਸ ਦੇ ਨਾਲ ਅਨੀਤਾ ਦਾ ਵਿਆਹ ਕਰ ਦਿੱਤਾ ਜਾਂਦਾ ਹੈ। 2012 ਦੇ ਵਿੱਚ ਇਹਨਾਂ ਦੇ ਘਰ ਇੱਕ ਬੱਚਾ ਵੀ ਪੈਦਾ ਹੁੰਦਾ ਹੈ, ਮੁੰਡਾ ਪੈਦਾ ਹੁੰਦਾ ਹੈ। ਜ਼ਿੰਦਗੀ ਚੰਗੀ ਚੱਲ ਰਹੀ ਸੀ। ਲਗਭਗ 2014 ਆ ਜਾਂਦਾ ਹੈ, ਜੋ ਪਰਮਵੀਰ ਹੁੰਦਾ ਹੈ ਉਸ ਦਾ ਵੀ ਵਿਆਹ ਹੋ ਜਾਂਦਾ ਹੈ ਤੇ ਉਸ ਦੀ ਜੋ ਘਰਵਾਲੀ ਹੁੰਦੀ ਹੈ ਉਹ ਵੀ ਇੱਕ ਸਰਕਾਰੀ ਟੀਚਰ ਹੁੰਦੀ ਹੈ। ਜਿਸ ਜਗ੍ਹਾ ਤੇ ਅਨੀਤਾ ਜਿਹੜੇ ਸਕੂਲ ਦੇ ਵਿੱਚ ਪੜ੍ਹਾ ਰਹੀ ਸੀ ਉੱਥੇ ਹੀ ਜੋ ਪਰਮਵੀਰ ਹੁੰਦਾ ਹੈ ਉਸ ਦੀ ਪਤਨੀ ਦੀ ਪੋਸਟਿੰਗ ਹੁੰਦੀ ਹੈ। ਇੱਕ ਦਿਨ ਜਦੋਂ ਪਰਮਵੀਰ ਆਪਣੀ ਪਤਨੀ ਨੂੰ ਉਹ ਸਕੂਲ ਦੇ ਵਿੱਚ ਛੱਡਣ ਆਉਂਦਾ ਤਾਂ ਉਸ ਦੀ ਮੁਲਾਕਾਤ ਅਨੀਤਾ ਦੇ ਨਾਲ ਹੁੰਦੀ ਹੈ। ਜਦੋਂ ਫਿਰ ਅਨੀਤਾ ਨੂੰ ਉਹ ਦੇਖਦਾ ਤਾਂ ਉਹਨਾਂ ਦਾ ਉਹ ਪਿਆਰ ਫੇਰ ਜਾਗ ਪੈਂਦਾ ਹੈ। ਉਹ ਇੱਕ ਦੂਜੇ ਨੂੰ ਮੋਹ ਤਾਂ ਕਰਦੇ ਹੀ ਸੀ, ਹੁਣ ਉਹਨਾਂ ਦੀ ਇੱਕ ਦੂਜੇ ਨਾਲ ਗੱਲਬਾਤ ਹੁੰਦੀ ਹੈ, ਨੇੜਤਾ ਵੱਧਦੀ ਹੈ। ਜੋ ਅਨੀਤਾ ਸੀ ਉਹ ਆਪਣੇ ਮਾਤਾ-ਪਿਤਾ ਦੇ ਨਾਲ ਗਾਇਤਰੀ ਕਲੋਨੀ ਦੇ ਵਿੱਚ ਰਹਿੰਦੀ ਸੀ। ਉਸ ਤੋਂ ਬਾਅਦ ਜੋ ਪਰਮਵੀਰ ਸੀ ਉਸ ਨੂੰ ਲੱਗਿਆ ਕਿ ਜੇ ਅਨੀਤਾ ਆਪਣੇ ਮਾਤਾ-ਪਿਤਾ ਦੇ ਨਾਲ ਰਹੇਗੀ ਤਾਂ ਸਾਡਾ ਮਿਲਣਾ ਜੁਲਣਾ ਨਹੀਂ ਹੋ ਸਕਦਾ, ਇਸ ਲਈ ਇਸ ਨੂੰ ਕਿਤੇ ਹੋਰ ਘਰ ਲੈਣਾ ਚਾਹੀਦਾ। ਫਿਰ ਇਹ ਜੋ ਅਨੀਤਾ ਸੀ ਕਿਤੇ ਹੋਰ ਘਰ ਲੈਂਦੀ ਹੈ। ਹੁਣ ਜੋ ਪਰਮਵੀਰ ਹੁੰਦਾ ਉਹ ਉਸ ਦੇ ਕੋਲ ਜਾਂਦਾ ਰਹਿੰਦਾ। ਜਾਣੀ ਹੁਣ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਜੋ ਚੇਤਨ ਸੀ ਉਸ ਦੀ ਜੋ ਨੌਕਰੀ ਸੀ ਉਹ ਦਿੱਲੀ ਦੇ ਵਿੱਚ ਸੀ, ਉਹ ਤਾਂ ਮਹੀਨੇ ਦੇ ਵਿੱਚ 2-3 ਦਿਨ ਆਉਂਦਾ ਸੀ ਤੇ ਇਹਨਾਂ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਸੀ, ਇਹ ਬੜੇ ਨਜ਼ਾਰੇ ਲੈ ਰਹੇ ਸੀ। ਜਦੋਂ ਪਰਮਵੀਰ ਦਾ ਅਨੀਤਾ ਦੇ ਕੋਲ ਆਉਣਾ ਜਾਣਾ ਜ਼ਿਆਦਾ ਹੋ ਜਾਂਦਾ ਹੈ, ਉਹ ਚੇਤਨ ਦੀ ਗੈਰ ਹਾਜ਼ਰੀ ਦੇ ਵਿੱਚ ਆਉਂਦਾ, ਤਾਂ ਜੋ ਅਨੀਤਾ ਦੇ ਸੱਸ ਸਹੁਰਾ ਸੀ ਉਹਨਾਂ ਨੂੰ ਇਸ ਗੱਲ ਤੇ ਇਤਰਾਜ਼ ਹੁੰਦਾ ਹੈ ਤੇ ਇਸ ਗੱਲ ਪਿੱਛੇ ਫਿਰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੁੰਦਾ। ਪਰ ਜੋ ਅਨੀਤਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੇਰੇ ਪਰਮਵੀਰ ਦੇ ਨਾਲ ਐਦਾਂ ਦਾ ਕੋਈ ਰਿਸ਼ਤਾ ਨਹੀਂ, ਮੇਰਾ ਉਹ ਭਰਾ ਗਾ, ਤੇ ਉਹ ਪਰਮਵੀਰ ਦੇ ਰੱਖੜੀ ਵੀ ਬੰਨ੍ਹ ਦਿੰਦੀ ਹੈ। ਰੱਖੜੀ ਬੰਨ੍ਹਣ ਤੋਂ ਬਾਅਦ ਫੇਰ ਜੋ ਪਰਮਵੀਰ ਹੁੰਦਾ ਹੈ ਉਹ ਘਰ ਵਿੱਚ ਆਉਂਦਾ ਰਹਿੰਦਾ ਹੈ। ਅਨੀਤਾ ਕਹਿੰਦੀ ਹੈ ਕਿ ਇਸ ਨੂੰ ਕੋਈ ਨਾ ਰੋਕੋ, ਇਹ ਮੇਰਾ ਭਰਾ ਗਾ, ਮੈਂ ਇਸ ਦੇ ਰੱਖੜੀ ਬੰਨ੍ਹੀ ਆ।
ਹੁਣ ਅਕਤੂਬਰ 2017 ਆ ਜਾਂਦਾ ਹੈ। ਜੋ ਅਨੀਤਾ ਸੀ ਉਹ ਪ੍ਰੈਗਨੈਂਟ ਸੀ। ਅਕਤੂਬਰ 2017 ਦੇ ਵਿੱਚ ਅਨੀਤਾ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ। ਜਦੋਂ ਮੁੰਡੇ ਦਾ ਜਨਮ ਹੁੰਦਾ ਤਾਂ ਮੁੰਡੇ ਦੇ ਜੋ ਨੈਣ ਨਕਸ਼ ਸੀ ਉਹ ਪਰਿਵਾਰ ਦੇ ਵਿੱਚ ਕਿਸੇ ਦੇ ਨਾਲ ਵੀ ਨਹੀਂ ਮਿਲਦੇ ਸੀ, ਯਾਨੀ ਮੁੰਡੇ ਦਾ ਮੜੰਗਾ ਜੋ ਸੀ ਉਹ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਨਹੀਂ ਮਿਲਦਾ ਸੀ। ਜਦੋਂ ਹੁਣ ਫਿਰ ਇਹ ਗੱਲ ਹੁੰਦੀ ਹੈ ਕਿ ਮੁੰਡਾ ਆਖਰ ਹੈ ਕਿਸ ਤੇ, ਇਸ ਦਾ ਮੜੰਗਾ ਗਿਆ ਕਿਸ ਬੰਦੇ ਤੇ ਹੈ, ਤਾਂ ਜਦੋਂ ਹੁਣ ਫਿਰ ਮੁੰਡੇ ਨੂੰ ਦੇਖਦੇ ਨੇ ਤਾਂ ਹਰੇਕ ਬੰਦਾ ਇਹੀ ਸਵਾਲ ਕਰਦਾ ਸੀ ਕਿ ਇਹ ਕਿਹਦੇ ਵਰਗਾ, ਤੁਹਾਡੇ ਪਰਿਵਾਰ ਵਿੱਚ ਤਾਂ ਇਦਾਂ ਦਾ ਕੋਈ ਨਹੀਂ। ਇਸ ਗੱਲ ਨੇ ਜੋ ਚੇਤਨ ਪ੍ਰਕਾਸ਼ ਸੀ ਉਸ ਦੇ ਮਨ ਦੇ ਵਿੱਚ ਸ਼ੱਕ ਪੈਦਾ ਕਰ ਦਿੱਤਾ ਕਿ ਜ਼ਰੂਰ ਇਹ ਜੋ ਬੱਚਾ ਗਾ ਇਹ ਕਿਸੇ ਹੋਰ ਦਾ ਗਾ, ਇਹ ਮੇਰਾ ਨਹੀਂ। ਹੁਣ ਜੋ ਚੇਤਨ ਸੀ ਉਹ ਅਨੀਤਾ ਦੇ ਨਾਲ ਝਗੜਾ ਕਰਦਾ ਹੈ, ਅਨੀਤਾ ਨੂੰ ਕਹਿੰਦਾ ਕਿ ਇਹ ਬੱਚਾ ਮੇਰਾ ਨਹੀਂ, ਦੱਸ ਕਿਸ ਦਾ। ਪਰ ਅਨੀਤਾ ਕਹਿੰਦੀ ਸੀ ਕਿ ਇਹ ਬੱਚਾ ਤੁਹਾਡਾ ਹੀ ਹੈ। ਅਨੀਤਾ ਨੂੰ ਚੇਤਨ ਹੁੰਦਾ, ਉਹ ਕਹਿੰਦਾ ਕਿ ਮੈਂ ਇਸ ਦਾ DNA test ਕਰਵਾਵਾਂਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗਾ ਕਿ ਆਖਰ ਇਹ ਬੱਚਾ ਹੈ ਕਿਸ ਦਾ। ਇਹ ਗੱਲ ਜਦੋਂ ਹੁਣ ਚੇਤਨ ਕਰਦਾ ਤਾਂ ਅਨੀਤਾ ਨੂੰ ਇਸ ਗੱਲ ਦਾ ਡਰ ਹੋ ਜਾਂਦਾ ਕਿ ਚੇਤਨ ਕਿਤੇ ਇਸ ਦਾ DNA test ਹੀ ਨਾ ਕਰਵਾ ਲਵੇ। ਉਸ ਤੋਂ ਬਾਅਦ ਹੁਣ ਪਰਮਵੀਰ ਅਤੇ ਅਨੀਤਾ ਦੋਨੋਂ ਪਲੈਨਿੰਗ ਕਰਦੇ ਨੇ ਕਿ ਜੇ ਇਹ ਕੁਝ ਹੋ ਗਿਆ ਤਾਂ ਜੋ ਸਾਰਾ ਭਾਂਡਾ ਫੁੱਟ ਜਾਏਗਾ, ਕਿਉਂ ਨਾ ਆਪਾਂ ਜੋ ਚੇਤਨ ਆ ਉਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਈਏ, ਰਸਤੇ ਦਾ ਰੋੜਾ ਵੀ ਹਟ ਜਾਏਗਾ, ਆਪਾਂ ਨੂੰ ਕੋਈ ਮਿਲਣੋਂ ਗਿਲਣੋਂ ਵੀ ਨਹੀਂ ਰੋਕ ਸਕਦਾ ਤੇ ਜੋ ਆਪਣੇ ਉੱਪਰ ਇਹ ਤਲਵਾਰ ਲਟਕ ਰਹੀ ਹੈ DNA test ਦੀ, ਇਹ ਵੀ ਹਟ ਜਾਏਗੀ। ਪੁਲਿਸ ਨੂੰ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜੋ ਅਨੀਤਾ ਸੀ ਉਸ ਕੋਲ ਦੋ ਫੋਨ ਸੀ। ਇੱਕ ਫੋਨ ਤਾਂ ਉਹ ਸਭ ਦੇ ਸਾਹਮਣੇ ਰੱਖਦੀ ਸੀ, ਪਰ ਦੂਸਰੇ ਫੋਨ ਨੂੰ ਉਹ ਚੋਰੀਓਂ ਰੱਖਦੀ ਸੀ ਤੇ ਉਹ ਫੋਨ ਤੇ ਹੀ ਪਰਮਵੀਰ ਨਾਲ ਗੱਲਾਂ ਕਰਦੀ ਸੀ। ਹੁਣ ਇਹ ਜਦੋਂ ਪਲੈਨਿੰਗ ਕਰਦੇ ਨੇ ਚੇਤਨ ਦੀ ਹੱਤਿਆ ਦੀ, ਤਾਂ ਜੋ ਪਰਮਵੀਰ ਹੁੰਦਾ ਉਸ ਦਾ ਇੱਕ ਜਾਣਨ ਵਾਲਾ ਬੰਦਾ ਹੁੰਦਾ ਸ਼ਾਹਰੁਖ। ਸ਼ਾਹਰੁਖ ਨੂੰ ਕਿਹਾ ਜਾਂਦਾ ਹੈ ਕਿ ਤੂੰ ਇੱਕ ਕਤਲ ਕਰਨਾ ਹੈ ਤੇ ਇਸ ਕਤਲ ਦੇ ਬਦਲੇ ਤੈਨੂੰ 3 ਲੱਖ ਰੁਪਈਆ ਦਿੱਤਾ ਜਾਏਗਾ। ਹੁਣ ਤਰੀਕ ਆ ਜਾਂਦੀ ਹੈ 25 ਦਸੰਬਰ 2017 ਦੀ, ਜਿਸ ਦਿਨ ਸ਼ਾਹਰੁਖ ਵੱਲੋਂ ਚੇਤਨ ਦਾ ਕਤਲ ਕੀਤਾ ਜਾਣਾ ਸੀ। ਪਰ ਇਹ ਠੰਡ ਦਾ ਸਮਾਂ ਸੀ। ਜੋ ਚੇਤਨ ਸੀ ਉਸ ਨੇ ਕੱਪੜੇ ਵਗੈਰਾ ਪਾਏ ਹੋਏ ਸੀ, ਆਪਣਾ ਮੂੰਹ ਵਗੈਰਾ ਢਕਿਆ ਹੋਇਆ ਸੀ, ਜਿਸ ਕਾਰਨ ਸ਼ਾਹਰੁਖ ਨੂੰ ਚੇਤਨ ਦੀ ਪਹਿਚਾਣ ਨਹੀਂ ਆਉਂਦੀ ਤੇ ਉਹ ਬਚ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇੱਕ ਦਿਨ ਮਿੱਥਦੇ ਨੇ 4 ਜਨਵਰੀ 2018 ਦਾ। ਇਸ ਦਿਨ ਜੋ ਸ਼ਾਹਰੁਖ ਹੁੰਦਾ ਉਸ ਦਾ ਇੱਕ ਹੋਰ ਦੋਸਤ ਹੁੰਦਾ ਸ਼ਾਕਿਰ। ਸ਼ਾਕਿਰ ਨੂੰ ਉਹ 20,000 ਰੁਪਇਆ ਦਿੰਦਾ ਕਿ ਤੂੰ ਚੇਤਨ ਨੂੰ ਟਰੱਕ ਦੀ ਫੇਟ ਮਾਰਨੀ ਆ, ਜੋ ਚੇਤਨ ਆ ਉਹ ਸਕੂਟਰ ਤੇ ਜਾ ਰਿਹਾ ਹੋਵੇਗਾ। ਪਰ ਚੇਤਨ ਦੀ ਖੁਸ਼ਕਿਸਮਤੀ ਹੁੰਦੀ ਹੈ ਕਿ ਉਹ ਉਸ ਦਿਨ ਵੀ ਬਚ ਜਾਂਦਾ ਹੈ। ਤੀਸਰੀ ਤੇ ਚੌਥੀ ਵਾਰ ਫੇਰ ਚੇਤਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਚੇਤਨ ਹਰ ਵਾਰ ਬਚ ਜਾਂਦਾ ਹੈ। ਤੇ ਹੁਣ 14 ਫਰਵਰੀ 2018 ਆ ਜਾਂਦਾ ਹੈ। ਜਦੋਂ ਚੇਤਨ ਦਿੱਲੀ ਤੋਂ ਰਾਜਸਥਾਨ ਆਉਂਦਾ ਹੈ, ਉਸ ਤੋਂ ਬਾਅਦ ਅਨੀਤਾ ਨੂੰ ਕਾਲ ਕਰਦਾ ਹੈ ਕਿ ਮੈਂ ਤੇਰੇ ਕੋਲ ਆ ਰਿਹਾ, ਤਾਂ ਅਨੀਤਾ ਉਸ ਦੀ ਮੁਖਬਰੀ ਕਰਦੀ ਹੈ, ਪਰਮਵੀਰ ਨੂੰ ਕਹਿੰਦੀ ਹੈ ਕਿ ਚੇਤਨ ਹੁਣ ਘਰ ਆ ਰਿਹਾ। ਚੇਤਨ ਸਟੇਸ਼ਨ ਤੇ ਉਤਰਦਾ, ਸਟੇਸ਼ਨ ਤੋਂ ਬਾਹਰ ਨਿਕਲਦੇ ਹੀ ਚੇਤਨ ਨੂੰ ਕਿਡਨੈਪ ਕਰ ਲਿੱਤਾ ਜਾਂਦਾ ਸ਼ਾਹਰੁਖ ਵੱਲੋਂ। ਉਸ ਤੋਂ ਬਾਅਦ ਇਸ ਦੇ ਇੱਕ ਟੀਕਾ ਲਗਾਇਆ ਜਾਂਦਾ, ਜਿਸ ਵਿੱਚ ਐਦਾਂ ਦੀ ਦਵਾਈ ਪਾ ਕੇ ਟੀਕਾ ਲਗਾਇਆ ਜਾਂਦਾ ਹੈ, ਉਸ ਦੀ ਓਵਰਡੋਜ਼ ਚੇਤਨ ਨੂੰ ਦਿੱਤੀ ਜਾਂਦੀ ਹੈ ਜੋ ਪੋਸਟਮਾਰਟਮ ਵਿੱਚ ਨਹੀਂ ਆਉਂਦੀ। ਇਹ ਜੋ ਟੀਕਾ ਸੀ, ਇੰਜੈਕਸ਼ਨ ਸੀ, ਇਹ ਇੱਕ ਬੰਦਾ ਹੁੰਦਾ ਸੰਤੋਸ਼, ਜਿਸ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ ਸੀ, ਜੋ ਕਿ ਮੈਡੀਕਲ ਲਾਈਨ ਦੇ ਵਿੱਚ ਕੰਮ ਕਰਦਾ ਸੀ। ਹੁਣ ਜੋ ਚੇਤਨ ਹੁੰਦਾ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਡਿੱਗ ਪੈਂਦਾ, ਉਸ ਨੂੰ ਛੱਡ ਕੇ ਇਹ ਭੱਜ ਜਾਂਦੇ ਨੇ। ਤੇ ਫਿਰ ਜਦੋਂ ਮਨਮੋਹਨ ਮੀਨਾ ਵਰਗੇ ਉਸ ਦੀ ਤਲਾਸ਼ ਕਰਨ ਜਾਂਦੇ ਨੇ ਚੇਤਨ ਦੀ, ਤਾਂ ਚੇਤਨ ਮਿਲਦਾ। ਚੇਤਨ ਨੂੰ ਉਸ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ, ਪਰ ਉੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਹੀ ਪੋਸਟਮਾਰਟਮ ਦੇ ਵਿੱਚ ਇਹ ਨਹੀਂ ਆਇਆ ਕਿ ਜੋ ਚੇਤਨ ਸੀ ਉਸ ਦੀ ਨੈਚੁਰਲ ਮੌਤ ਹੋਈ ਹੈ ਜਾਂ ਉਸ ਦਾ ਕਿਸੇ ਨੇ ਕਤਲ ਕਰ ਦਿੱਤਾ। ਇਹ ਸਾਰੀ ਜਾਂਚ ਦੇ ਵਿੱਚ ਜੋ ਵੀ ਦੋਸ਼ੀ ਆਉਂਦੇ ਆ, ਉਹਨਾਂ ਸਭ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਉਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ, ਅਦਾਲਤ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਕਿ ਇਹ ਜੋ ਮਾਮਲਾ ਹੈ ਅਦਾਲਤ ਦੇ ਵਿੱਚ ਚੱਲ ਰਿਹਾ, 2018 ਦਾ ਮਾਮਲਾ ਹੁਣ 2025 ਚੱਲ ਰਿਹਾ। ਸੁਣਨ ਵਿੱਚ ਆਇਆ ਕਿ ਇਸ ਮਾਮਲੇ ਦੇ ਉੱਤੇ ਜਲਦ ਹੀ ਕੋਈ ਨਾ ਕੋਈ ਫੈਸਲਾ ਅਦਾਲਤ ਵੱਲੋਂ ਸੁਣਾਇਆ ਜਾ ਸਕਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।